ਜੇ ਤੁਹਾਨੂੰ ਲੱਗਦਾ ਕਿ ਰੋਡ ਤੇ ਟੋਏ ਟਿੱਬੇ ਨਹੀਂ ਹੋਣੇ ਚਾਹੀਦੇ ਤਾਂ ਤੁਸੀਂ ਗਲਤ ਹੋ। ਇਹ ਟੋਏ ਟਿੱਬੇ ਹੀ ਆਪਣੇ ਦੇਸ਼ ਨੂੰ ਚਲਾ ਰਹੇ ਨੇ। ਦੇਖੋ, ਜਿਨ੍ਹਾਂ ਦੀ ਵਜ੍ਹਾ ਤੋਂ ਟੋਏ ਪਏ ਨੇ ਉਹ ਕਮਾ ਰਹੇ ਨੇ, ਫਿਰ ਇਹ ਟੋਏ ਤੇ ਮਿੱਟੀ ਭਰਨ ਵਾਲੇ ਵੀ ਕਮਾ ਰਹੇ ਨੇ, ਫਿਰ ਇਹ ਟੋਏ ਤੋਂ ਜੋ ਗੱਡੀਆਂ ਨੂੰ ਡੈਮੇਜ ਹੋ ਰਿਹਾ ਤਾਂ ਜਿਨ੍ਹਾਂ ਦਾ ਸਸਪੈਂਸ਼ਨ ਸ਼ੋਕਰਾਂ ਦਾ ਕੰਮ ਆ ਉਹ ਕਮਾ ਰਹੇ ਨੇ, ਤੇ ਕਈ ਵਾਰੀ ਇਹਨਾਂ ਟੋਇਆਂ ਕਰਕੇ ਟਾਇਰ ਵੀ ਫਟ ਜਾਂਦੇ ਨੇ ਤਾਂ ਟਾਇਰ ਸ਼ਾਪਸ ਵਾਲੇ ਵੀ ਕਮਾ ਰਹੇ ਨੇ। ਇਹਨਾਂ ਟੋਇਆਂ ਤੋਂ ਟੂ ਵੀਲਰਸ ਦਾ ਕਈ ਵਾਰੀ ਐਕਸੀਡੈਂਟ ਵੀ ਹੋ ਜਾਂਦਾ ਹੈ ਤਾਂ ਹਸਪੀਟਲ ਵਾਲੇ ਵੀ ਕਮਾ ਰਹੇ ਨੇ, ਤੇ ਹਸਪੀਟਲ ਦੇ ਅੰਦਰ ਇੰਸ਼ੋਰੈਂਸ ਵਾਲੇ ਵੀ ਕਮਾ ਰਹੇ ਨੇ। ਤਾਂ ਇਹਨਾਂ ਟੋਇਆਂ ਦੀ ਵੀਡੀਓ ਬਣਾ ਕੇ ਸਾਡੇ ਵਰਗੇ ਇਨਫਲੂਐਂਸਰਸ ਵੀ ਕਮਾ ਰਹੇ ਨੇ। ਸੋ ਇਹ ਜਸਟ ਇੱਕ ਨਵੀਂ ਸਟ੍ਰੈਟਜੀ ਆ ਦੇਸ਼ ਦੀ ਜੀਡੀਪੀ ਨੂੰ ਉੱਪਰ ਲੈ ਕੇ ਜਾਣ ਦੀ। ਜੇ ਹੱਲੇ ਵੀ ਤੁਹਾਨੂੰ ਇਹ ਟੋਏ ਗਲਤ ਲੱਗਦੇ ਨੇ ਤਾਂ ਤੁਹਾਡਾ ਨਜ਼ਰੀਆ ਗਲਤ ਹੈ। ਜੇ ਤੁਹਾਨੂੰ ਲੱਗਦਾ ਕਿ ਰੋਡ ਤੇ ਟੋਏ ਟਿੱਬੇ ਨਹੀਂ ਹੋਣੇ ਚਾਹੀਦੇ ਤਾਂ ਤੁਸੀਂ ਗਲਤ ਹੋ। ਇਹ ਟੋਏ ਟਿੱਬੇ ਹੀ ਆਪਣੇ ਦੇਸ਼ ਨੂੰ ਚਲਾ ਰਹੇ ਨੇ। ਦੇਖੋ, ਜਿਨ੍ਹਾਂ ਦੀ ਵਜ੍ਹਾ ਤੋਂ ਟੋਏ ਪਏ ਨੇ ਉਹ ਕਮਾ ਰਹੇ ਨੇ, ਫਿਰ ਇਹ ਟੋਏ ਤੇ ਮਿੱਟੀ ਭਰਨ ਵਾਲੇ ਵੀ ਕਮਾ ਰਹੇ ਨੇ, ਫਿਰ ਇਹ ਟੋਏ ਤੋਂ ਜੋ ਗੱਡੀਆਂ ਨੂੰ ਡੈਮੇਜ ਹੋ ਰਿਹਾ ਤਾਂ ਜਿਨ੍ਹਾਂ ਦਾ ਸਸਪੈਂਸ਼ਨ ਸ਼ੋਕਰਾਂ ਦਾ ਕੰਮ ਆ ਉਹ ਕਮਾ ਰਹੇ ਨੇ, ਤੇ ਕਈ ਵਾਰੀ ਇਹਨਾਂ ਟੋਇਆਂ ਕਰਕੇ ਟਾਇਰ ਵੀ ਫਟ ਜਾਂਦੇ ਨੇ ਤਾਂ ਟਾਇਰ ਸ਼ਾਪਸ ਵਾਲੇ ਵੀ ਕਮਾ ਰਹੇ ਨੇ। ਇਹਨਾਂ ਟੋਇਆਂ ਤੋਂ ਟੂ ਵੀਲਰਸ ਦਾ ਕਈ ਵਾਰੀ ਐਕਸੀਡੈਂਟ ਵੀ ਹੋ ਜਾਂਦਾ ਹੈ ਤਾਂ ਹਸਪੀਟਲ ਵਾਲੇ ਵੀ ਕਮਾ ਰਹੇ ਨੇ, ਤੇ ਹਸਪੀਟਲ ਦੇ ਅੰਦਰ ਇੰਸ਼ੋਰੈਂਸ ਵਾਲੇ ਵੀ ਕਮਾ ਰਹੇ ਨੇ। ਤਾਂ ਇਹਨਾਂ ਟੋਇਆਂ ਦੀ ਵੀਡੀਓ ਬਣਾ ਕੇ ਸਾਡੇ ਵਰਗੇ ਇਨਫਲੂਐਂਸਰਸ ਵੀ ਕਮਾ ਰਹੇ ਨੇ। ਸੋ ਇਹ ਜਸਟ ਇੱਕ ਨਵੀਂ ਸਟ੍ਰੈਟਜੀ ਆ ਦੇਸ਼ ਦੀ ਜੀਡੀਪੀ ਨੂੰ ਉੱਪਰ ਲੈ ਕੇ ਜਾਣ ਦੀ। ਜੇ ਹੱਲੇ ਵੀ ਤੁਹਾਨੂੰ ਇਹ ਟੋਏ ਗਲਤ ਲੱਗਦੇ ਨੇ ਤਾਂ ਤੁਹਾਡਾ ਨਜ਼ਰੀਆ ਗਲਤ ਹੈ।